ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਦੋਸਤੋ, ਆਪਣੀ ਅੱਜ ਦੀ ਵੀਡੀਓ ਸੀਗੀ ਘਾਹ ਦੇ ਟੌਪਿਕ ਤੇ ਵੀ ਆਪਾਂ ਨੂੰ ਪਸ਼ੂਆਂ ਨੂੰ ਕਿਹੜਾ ਘਾਹ ਪਾਉਣਾ ਚਾਹੀਦਾ। ਤਾਂ ਦੋਸਤੋ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਇਹ ਘਾਹ ਨੂੰ, ਇਹ ਘਾਹ ਦਾ ਨਾਂ ਹੈਗਾ ਮੱਖਣ, ਜਿਹੜਾ ਅਡਵਾਂਟਾ ਕੰਪਨੀ ਦਾ ਘਾਹ ਹੈਗਾ। ਦੋਸਤੋ, ਇਹ ਬਹੁਤ ਹੀ ਵਧੀਆ ਘਾਹ ਹੈਗਾ ਤੇ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਚਮਕ ਰਿਹਾ ਇਹ ਘਾਹ। ਇਸ ਘਾਹ ਦੀ ਬਹੁਤ ਹੀ ਜ਼ਿਆਦਾ ਮੰਗ ਹੈਗੀ ਹੈ। ਸਾਨੂੰ 2 ਸਾਲ ਹੋ ਗਏ ਇਹ ਘਾਹ ਨੂੰ ਪਾਉਂਦੇ ਨੂੰ ਤੇ ਬਹੁਤ ਹੀ ਵਧੀਆ ਰਿਜ਼ਲਟ ਆਉਂਦਾ। ਨਾ ਦੋਸਤੋ, ਇਹ ਗਾਂ ਨੂੰ ਦੁੱਧ ਤੋਂ ਟੁੱਟਣ ਦਿੰਦਾ ਤੇ ਨਾ ਹੀ ਬਾਹਲਾ ਵਧਾਉਂਦਾ ਵੀ ਗਾਂ ਹੀ ਜਮਾਂ ਬਿਮਾਰ ਹੀ ਹੋ ਜੇ। ਤਾਂ ਦੋਸਤੋ, ਇਸ ਦਾ ਬੀਜ ਛੇਤੀ ਮਿਲਦਾ ਨਹੀਂਗਾ, ਬਹੁਤ ਹੀ ਔਖਾ ਮਿਲਦਾ ਇਸ ਦਾ ਬੀਜ। ਅਸੀਂ ਵੀ ਇਸ ਨੂੰ ਮਸਾਂ ਹੀ ਲਿਆਂਦਾ ਸੀਗਾ। ਤੁਸੀਂ ਦੇਖ ਹੀ ਸਕਦੇ ਹੋ ਦੋਸਤੋ, ਕਿੰਨਾ ਚਮਕ ਰਿਹਾ ਇਹ, ਤੇ ਇਹ 2 ਤੋਂ ਲੈ ਕੇ 3 ਵਾਰੀ ਫੋਟ ਵੀ ਕਰ ਜਾਂਦਾ, ਮਗਰ ਇਹ ਛੇਤੀ ਖਰਾਬ ਵੀ ਨਹੀਂ ਹੁੰਦਾ ਦੋਸਤੋ। ਦੋਸਤੋ, ਇਹ ਕੰਪਨੀ ਦੀ ਗਰਮੀਆਂ ਲਈ ਜਵਾਰ ਵੀ ਆਉਂਦੀ ਹੈ, ਜਿਹਦਾ ਨਾਂ ਹੈਗਾ ਮੈਗਾ ਸਵੀਟ, ਜਿਹੜੀ ਬਹੁਤ ਹੀ ਗੰਨੇ ਵਰਗੀ ਮਿੱਠੀ ਉਹ ਜਵਾਰ ਹੁੰਦੀ ਆ। ਉਹ ਵੀ ਬਹੁਤ ਹੀ ਜ਼ਿਆਦਾ ਮਹਿੰਗੀ ਹੁੰਦੀ ਹੈ। ਉਸ ਦਾ ਵੀ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਗਾ। ਤਾਂ ਦੋਸਤੋ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ।
ਦੋਸਤੋ, ਸਾਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਕਰੋ। ਅਸੀਂ ਹੁਣ ਵੀਡੀਓਆਂ ਬਣਾਉਣ ਲੱਗਣਾ। ਧੰਨਵਾਦ ਜੀ।